ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਮੂਸੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੋਪੀ ਉਹਨਾਂ ਦੇ ਕੋਲ ਆਇਆ ਦੋਸਤੋ, ਵੀਰ ਹੀਰੇ ਹੁਣਾਂ ਦੇ ਕੋਲ। ਸੋ ਜਿੱਦਾਂ ਕਿ ਦੋਸਤੋ ਸਾਰੇ ਵੀਰਾਂ ਨੂੰ ਪਤਾ, ਪਸ਼ੂ ਵਪਾਰ ਦਾ ਕਿੱਤਾ ਵੀਰ ਹੁਣਾਂ ਦਾ, ਇਸੇ ਤਰ੍ਹਾਂ ਪਸ਼ੂ ਇਸ ਕਿੱਲੇ ਦੇ ਉੱਪਰ ਆਉਂਦੇ ਆ। ਕੋਈ 5-7 ਨਗ ਜਿਹੜੇ ਦੋਸਤੋ ਹਰ ਰੋਜ਼ ਤੁਹਾਨੂੰ ਨਵੇਂ ਵੇਖਣ ਦੇ ਵਿੱਚ ਮਿਲ ਜਾਣਗੇ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਟੋਟਲ 4 ਵਹਿੜਾਂ ਤੁਹਾਨੂੰ ਦਿਖਾਉਣੀਆਂ। ਦੋ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ, ਅੱਜ ਹੀ ਸੂਈਆਂ ਕੁਝ ਸਮਾਂ ਪਹਿਲਾਂ, ਜੇਰ ਜੂਰ ਪ੍ਰੋਪਰ ਪੈ ਕੇ ਸਾਫ਼ ਹੋ ਗਈਆਂ ਨੇ। ਤੇ ਦੋ ਵਹਿੜਾਂ ਦੋਸਤੋ ਹੋਰ ਦਿਖਾ ਦਾਂਗੇ, ਉਹ ਵੀ ਬਿਲਕੁਲ ਤਾਜ਼ਾ ਸੂਆ। ਟੋਟਲ 4 ਨਗ ਨੇ, ਚੌਂ ਨਗਾਂ ਦੀ ਡਿਟੇਲ ਵੀਰ ਗੋਪੀ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਵਹਿੜਾਂ ਵੱਡੀਆਂ ਦੋਸਤੋ, ਬਾਕੀ ਰੇਟ ਭਾਅ ਪੜਤੇ ਬਿਲਕੁਲ ਜਾਇਜ਼ ਤੇ ਜੈਨੂਅਨ ਹੋਣਗੇ, ਠੀਕ ਆ ਜੀ। ਸੋ ਬਾਕੀ ਜਿਹੜੇ ਵੀਰ ਨੂੰ ਜਿਹੜੀ ਵੀ ਵਹਿੜ ਪਸੰਦ ਆਊਗੀ, ਉਹਦੀ ਦੋ ਟਾਈਮ ਚੋ ਕੇ ਤਸੱਲੀ ਤੁਸੀਂ ਘਰ ਆਣ ਕੇ ਕਰ ਲਿਓ, ਠੀਕ ਹੈ ਜੀ। ਐਨੀਮਲ ਜਿੰਨੇ ਵੀ ਆ ਸਾਰੇ ਸੂਏ ਸਵਾਏ ਆ, ਨਾਲ ਪ੍ਰੋਪਰ ਬੱਚੇ ਤੁਹਾਨੂੰ ਦਿਖਾ ਦਾਂਗੇ। ਸੋ ਮਿਲਕ ਕਿੰਨੇ ਤੇ ਆ, ਕੀ ਹੁਣ ਦੋਸਤੋ ਇਹਨਾਂ ਥੱਲੇ ਦੁੱਧ ਹੈਗਾ, ਕੀ ਰੇਟ ਭਾਅ ਪੜਦਾ ਰਹਿਣ ਵਾਲਾ, ਉਹ ਪੂਰੀ ਡਿਟੇਲ ਮਿਲ ਜਾਊਗੀ, ਠੀਕ ਹੈ ਜੀ। ਤੇ ਤਰੀਕ ਅੱਜ ਤੁਸੀਂ ਨੋਟ ਕਰ ਲਓ, ਅੱਜ 27 ਮਈ ਤੇ ਸਮਾਂ ਦੋਸਤੋ ਦੁਪਹਿਰ ਦੇ 2 ਵਜੇ ਦਾ। ਆਓ ਲੈਂਦੇ ਹਾਂ ਪੂਰੀ ਡਿਟੇਲ, ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਗੋਪੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਹੈ? ਹੋਰ ਸੁਣਾਓ, ਠੀਕ ਠਾਕ ਭਾਜੀ?
ਬੜੇ ਵਧੀਆ ਵੀਰ ਗੋਪੀ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਮਾਲਕ ਦੀ, ਠੀਕ ਠਾਕ ਭਾਜੀ।
ਠੀਕ ਹੈ ਜੀ। ਅੱਛਾ ਵੀਰ ਗੋਪੀ, ਅੱਜ ਆਪਣੇ ਕੋਲ ਵੈਸੇ ਜਿਹੜੀਆਂ 4 ਵਹਿੜਾਂ ਵਿਕਾਊ ਆ?
ਹਾਂਜੀ ਹਾਂਜੀ।
ਠੀਕ ਆ। ਤੇ ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਆ।
ਤਿੰਨ ਵੈੜਾਂ ਤਾਜ਼ੀਆਂ ਸੂਈਆਂ, ਇੱਕ ਵੈੜ 1 ਮਹੀਨੇ ਦੀ ਸੂਈ ਆ। ਹਾਂਜੀ
ਤੇ ਬਾਕੀ ਵਹਿੜਾਂ ਚੰਗੀਆਂ ਵੱਡੇ ਕੱਦ ਕਾਠ ਦੇ ਵਿੱਚ ਆ। ਬਾਕੀ ਰੇਟ ਪੜਤਾ ਵੀਰ ਗੋਪੀ ਬਿਲਕੁਲ ਜਾਇਜ਼ ਹੀ ਹੋਊਗਾ?
ਹਾਂਜੀ, ਜਾਇਜ਼ ਜਾਇਜ਼ ਹੋ ਜਾਊਗਾ ਅੱਜ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਓ ਵੀ ਵੀਰ ਗੋਪੀ, ਸ਼ੁਰੂਆਤ ਕਿਹੜੇ ਬੰਨਿਓ ਕਰਦੇ ਪਏ ਜੇ?
ਆ ਪਹਿਲੇ ਨੰਬਰ ਤੋਂ।
ਲਓ ਦੋਸਤੋ, ਜਿਹੜੀ ਬਿਲਕੁਲ ਅੱਜ ਹੀ ਮੈਨੂੰ ਲੱਗਦਾ ਵੀ ਤਾਜ਼ੀ ਸੂਈ ਆ, ਇਸੇ ਵਹਿੜ ਤੋਂ ਆਪਾਂ ਸਟਾਰਟ ਕਰ ਲੈਂਦੇ ਆ ਕੰਮ ਕਰ, ਠੀਕ ਹੈ ਜੀ।
ਹੁਣੇ ਜੇਰ ਪਾ ਕੇ
ਆਹ ਦੇਖੋ, ਠੀਕ ਹੈ, ਕ੍ਰੋਸ ਅੰਗ ਦੇ ਵਿੱਚ ਆ, ਜਰਸੀ HF ਦਾ ਕ੍ਰੋਸ ਆ। ਤੇ ਅੱਛਾ ਵੀਰ ਗੋਪੀ, ਕਿੰਨਾ ਕੁ ਸਮਾਂ ਪਹਿਲਾਂ ਸੂਈ ਆ?
ਬਸ ਵੀ ਇਹ ਸੂਈ ਨੂੰ ਹੋ ਗਏ ਆ, ਇਹ ਸੂਈ ਤੋਂ 11:30 ਵਜੇ ਦੀ। ਹਾਂਜੀ, ਜੇਰ ਜੂਰ ਪਾਤੀ ਆ ਵੈੜ ਨੇ।
11:30 ਵਜੇ ਦੀ। ਠੀਕ ਹੈ ਜੀ।
ਹਾਂਜੀ,
ਤੇ ਸੂਆ ਕਿੰਨਵਾਂ ਆ?
ਸੂਆ ਦੂਜਾ ਭਾਜੀ।
ਦੂਜਾ ਸੂਆ।
ਹਾਂਜੀ,
ਤੇ ਬੱਚਿਆਂ ਦੇ ਮਗਰ ਕੀ ਆ ਗਿਆ ਜੀ?
ਵੱਛੀਆਂ ਭਾਜੀ ਅੱਜ।
ਦੋ ਮਗਰ, ਸਾਰੇ ਮਗਰ ਬੱਚੀਆਂ।
ਹਾਂ, ਨਹੀਂ, ਇੱਕ ਮਗਰ ਵੱਛਾ, ਤਿੰਨ ਮਗਰ ਵੱਛੀਆਂ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਜਿਹੜੀ ਹੈ ਅੱਜ ਬਿਲਕੁਲ ਤਾਜ਼ੀ ਸੂਈ ਆ, ਜੇਰ ਜੂਰ ਪ੍ਰੋਪਰ ਪੈ ਗਈ ਹੈ ਦੋਸਤੋ, ਮਗਰ ਵੱਛੀ ਆ ਤੇ ਫੀਮੇਲ ਕਾਫ ਨੂੰ ਜਨਮ ਦਿੱਤਾ ਤੇ ਜਰਸੀ HF ਦਾ ਕ੍ਰੋਸ ਅੰਗ ਆ, ਠੀਕ ਹੈ ਜੀ।
ਹਾਂਜੀ ਹਾਂਜੀ, ਉਧਰ ਚੱਲ, ਉੱਚੀ ਵਿਖਾ ਲਈਏ।
ਫੇਸ ਕੁਆਲਿਟੀ ਤੋਂ ਤੁਸੀਂ ਇਹ ਨਜ਼ਰ ਮਾਰੋ ਇੱਕ ਵਾਰੀ। ਆ ਲਓ ਜੀ, ਠੀਕ ਹੈ। ਤੇ ਕੁਝ ਬੱਚੇ ਨੂੰ ਲਿਆ ਲਿਓ ਮਾੜਾ ਜਿਹਾ ਜੀ।
ਹਾਂਜੀ ਹਾਂਜੀ, 2-2.5 ਕਿਲੋ ਚੋਈ ਆਪਾਂ।
ਠੀਕ ਹੈ, ਠੀਕ ਹੈ।
ਹਾਂਜੀ, ਸਾਫ ਨਹੀਂ ਆਪਾਂ ਕੀਤੀ। ਹਾਂਜੀ, ਸੂ ਘੜੀ ਓਕੇ ਓਕੇ, ਪੂਰੀ ਭੂਰ ਨਹੀਂ, ਕੋਈ ਛੱਟਾ ਨਹੀਂ, ਪੋਲੀ ਚੁੰਚ।
ਆ ਚੋਣ ਚਾਣ ਬਿਲਕੁਲ ਸਾਫ ਸੁਥਰੀ। ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਚੋਣ ਚਾਣ ਦੇ ਵਿੱਚ ਬਿਲਕੁਲ ਸਾਫ ਸੁਥਰੀ ਨਿਕਲੀ ਆ, ਠੀਕ ਆ। ਤੇ ਇੱਕ ਵਾਰੀ ਤੁਹਾਨੂੰ ਥੋੜਾ ਆਪਾਂ ਨੇੜਿਓਂ ਥਣ ਲੇਵਾ ਦਿਖਾ ਦਿੰਦੇ ਆ ਜੀ, ਠੀਕ ਹੈ ਜੀ। ਥਣ ਤੁਹਾਨੂੰ ਬਹੁਤ ਸੋਹਣਾ ਲੰਬੇ ਥਣ ਆ। ਬਾਕੀ ਵੰਡ ਵੁੰਡ ਜਿੰਨੀ ਵੀ ਆ, ਬਿਲਕੁਲ ਸਪੇਸ ਜਿੰਨੀ ਵੀ ਉਹ ਤੁਹਾਡੇ ਬਿਲਕੁਲ ਸਾਹਮਣੇ ਆ, ਠੀਕ ਆ। ਆਹ ਦੇਖੋ, ਹਾਂ, ਲਿਓ ਵੀਰ, ਖੋਲ ਕੇ ਦਿਖਾ ਦਈਏ। ਠੀਕ ਆ। ਤੇ ਕੱਦ ਕਾਠ ਵੀ ਜਿਹੜਾ ਦੋਸਤੋ ਮੀਡੀਅਮ ਜਾਂ ਮੀਡੀਅਮ ਮੰਨ ਕੇ ਤੁਸੀਂ ਸੌਦਾ ਕਰ ਲਿਓ। ਬਾਕੀ ਹੈ ਸੂਸਵਾ ਦੇ ਵਿੱਚ ਆ, ਕਿਉਂਕਿ ਕੁਝ ਕੁ ਸਮਾਂ ਪਹਿਲਾਂ ਸੂਈ ਹੈ, ਜੇਰ ਜੂਰ ਪ੍ਰੋਪਰ ਪਾਈ ਹੈ ਤੇ ਸੂਸਵਾ ਦੇ ਵਿੱਚ ਇੱਕ ਵਾਰੀ ਪਸ਼ੂ ਆ ਜਾਂਦਾ, ਤਹਿ ਜੀ ਲਾਉਂਦਾ। ਤੇ ਵੈਸੇ ਇੱਕ ਰੁੱਤ ਵੀ ਬਿਲਕੁਲ ਗਰਮੀ ਵਾਲੀ ਆ ਤੇ ਕਿਤੇ ਨਾ ਕਿਤੇ ਪਸ਼ੂ ਤੁਹਾਨੂੰ ਪਤਾ ਵੀ ਕੋਈ 2-4 ਦਿਨਾਂ ਤੱਕ ਜਿਵੇਂ ਜਿਵੇਂ ਪੱਠਾ ਖਾਊਗਾ, ਵੰਡ ਵੁੰਡ ਖਾਊਗਾ, ਉਵੇਂ ਉਵੇਂ ਪਸ਼ੂ ਦੀ ਸੈਟਿੰਗ ਹੋਊਗੀ। ਲਓ ਜੀ, ਠੀਕ ਆ।
ਬੰਦ ਹੋਈ ਤੇ ਕੋਈ ਗੱਲ ਨਹੀਂ। ਚੱਲ ਬੱਚੇ।
ਅੱਛਾ, ਤੇ ਵੀਰ ਗੋਪੀ ਕੀ ਡਿਮਾਂਡ ਕਰਦੇ ਪਏ ਇਹਦੀ?
ਆਪਾਂ ਛੋਟੇ ਛੋਟੇ ਮੁੱਲ ਹੀ ਰੱਖਣੇ ਅੱਜ ਭਾਜੀ ਆਪਾਂ। ਇਹਦਾ 50,000 ਡਿਮਾਂਡ ਕਰਦੇ ਭਾਜੀ ਅੱਜ।
ਹਾਂਜੀ ਬਿਲਕੁਲ। ਅੱਛਾ ਜੀ।
ਹਾਂਜੀ।
ਤੇ 50 ਦੇ ਵਿੱਚੋਂ ਹੋ ਜਾਊਗਾ ਛੋਟ ਛੱਪਾ?
2000 ਮਾਨਤਾਨ ਕਰ ਦਾਂਗੇ।
48 ਦੀ ਹੈ?
ਹੋਰ ਤਿੰਨ ਕਰ ਦਾਂਗੇ, 45,000 ਦੀ ਭਾਈ ਦੇ ਦਾਂਗੇ ਪੂਰੇ ਦੀ।
45 ਦੀ?
ਹਾਂਜੀ, 45,000 ਦੀ ਦੇ ਦਾਂਗੇ।
ਲਓ ਜੀ, 45,000 ਦੀ ਦੋਸਤੋ ਬਿਲਕੁਲ ਸੱਜਰ ਸੂਈ ਇਹ ਵਹਿੜ ਤੁਹਾਨੂੰ ਮਿਲ ਜੂਗੀ। ਸੋ ਜੇਜੂਰ ਜਦੋਂ ਬਿਲਕੁਲ ਪਾਈ ਆ ਉਦੋਂ ਦੀ ਪ੍ਰੋਪਰ ਵੀਡੀਓ ਵੀਰ ਹੁਣਾਂ ਦੇ ਕੋਲ ਕਲਿੱਪ ਬਣੇ ਆ।
ਦੁੱਧ 17 18 ਕਿਲੋ ਭਰਦੀ ਰਹੀ ਪਿਛਲੇ ਸੂਏ, ਐਰ ਕੀ ਵੱਧ ਹੀ ਭਰੂਗੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਬਾਕੀ ਸਾਂਭ ਦੇ ਸਿਰ ਤੇ ਹੁੰਦਾ ਭਾਈ ਗੱਲ।
ਲਓ ਦੋਸਤੋ ਦੁੱਧ ਬਾਕੀ ਸਾਂਭ ਦੇ ਸਿਰ ਤੇ ਦੁੱਧ ਦੋਸਤੋ 15-16 ਲੀਟਰ ਤੋਂ ਚੰਗੀ ਪਲੱਸ ਤੁਸੀਂ ਉਮੀਦ ਕਰ ਸਕਦੇ ਜੇ, ਭਾਂਡਾ ਭੁੰਡਾ ਪਖਾਲਾ ਜਿਹੜੇ ਹਿਸਾਬ ਦਾ ਹੈਗਾ।
ਹਾਂਜੀ
ਤੇ ਇਹ ਤੁਹਾਨੂੰ 45,000 ਦੇ ਵਿੱਚ ਮਿਲ ਜੂਗੀ, 50,000 ਡਿਮਾਂਡ ਹੈ। ਇਸ ਤੋਂ ਬਾਅਦ ਵੀਰ ਗੋਪੀ ਅੱਗੇ ਆਪਣੇ ਕੋਲ ਜਿਹੜੀ ਆ ਬਿਲਕੁਲ ਵਾਈਟ ਰੰਗ ਦੇ ਵਿੱਚ ਆ ਗਈ ਹੈ ਬੈੜ, ਮਹੀਨੇ ਕੁ ਦੀ।
ਹਾਂਜੀ, ਇੱਕ ਮਹੀਨੇ ਸੂਈ ਭਾਜੀ ਇਹ। ਹਾਂਜੀ ਹਾਂਜੀ, ਤੀਜਾ ਹੋਊ ਭਾਜੀ ਸੂਆ ਦਾ।
ਠੀਕ ਹੈ ਜੀ। ਤੇ ਸੂਆ ਇਹਦਾ ਕਿੰਨਾ ਹੋਊਗਾ ਜੀ? ਤੀਜਾ।
ਹਾਂਜੀ, ਇਹਦੇ ਵੱਛੀ ਭਾਜੀ ਮਗਰ ਆਵੇ।
ਬੱਚਾ ਦੇ ਮਗਰ ਕੀ ਸੀਗਾ? ਲਓ ਜੀ, ਮਗਰ ਇਹਦੇ ਵੀ ਵੱਛੀ ਆ, ਮਹੀਨੇ ਕੁ ਦਾ ਦੋਸਤੋ ਕੋਈ ਸੂਆ ਮੰਨ ਕੇ ਵੀਰ ਸੌਦਾ ਕਰ ਲੇ।
ਹਾਂਜੀ, ਇੱਕ ਮਹੀਨੇ
ਠੀਕ ਆ, ਆਹ ਮਗਰ ਵੱਛੀ ਆ। ਤੇ ਦੁੱਧ ਇਸ ਟਾਈਮ ਕਿੰਨਾ ਕੁ ਕਹਿੰਦੇ ਥੱਲੇ?
14 ਕਿਲੋ ਭਾਜੀ ਦੁੱਧ ਦੇ ਥੱਲੇ ਹੋਊਗਾ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ 14 ਕੁ ਕਿਲੋ ਦੁੱਧ ਤੇ ਹੁਣ ਚੱਲ ਰਹੀ ਆ। ਬਾਕੀ ਆ ਥਣ ਥੁਣ ਤੁਸੀਂ ਵੇਖੋ, ਬਿਲਕੁਲ ਹੱਥੀਂ ਚਵਾਈ ਦਾ ਮੁੱਠੀ ਥਣ।
ਠੰਡੀ ਠੰਡੀ ਵਰੀ ਭਾਜੀ, ਜਿੱਦਾਂ ਮਰਜ਼ੀ ਹੱਥ ਫੇਰੀ ਜਾਓ, ਕੋਈ ਚੱਕਰ ਹੀ ਨਹੀਂ।
ਲਓ ਜੀ, ਸੋ 14 ਕਿਲੋ ਬਿਲਕੁਲ ਜਿਹੜਾ ਵੀਰ ਗੋਪੀ ਭਾਂਡੇ 'ਚ ਪੈਣ ਵਾਲਾ ਦੁੱਧ
ਹਾਂਜੀ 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 ਹਾਂਜੀ, ਮੈਂ 13 ਨਹੀਂ ਕਿਹਾ, 14 ਨਹੀਂ ਕਿਹਾ, 15 ਨਹੀਂ ਕਿਹਾ, 14 ਕਿਲੋ ਹੋਊਗਾ ਭਾਜੀ।
14 ਕਿਲੋ।
ਤਿੰਨ ਡੰਗ ਭਾਵੇਂ ਚੋਲੇ ਕੋਈ ਖੁੱਲੀ।
ਲਓ ਵੀ ਕੱਦ ਵੀ ਜਿਹੜਾ ਦੋਸਤੋ ਪੂਰਾ ਵੱਡਾ ਕੱਦ ਆ, ਫੁੱਲ ਵੱਡੇ ਕੱਦ ਕਾਠ ਦੇ ਵਿੱਚ। ਸੋ ਹਵਾਨਾ ਲੇਵਾ ਇੱਕ ਵਾਰੀ ਫੇਰ ਆਪਾਂ ਤੁਹਾਨੂੰ ਨੋਟ ਕਰਾ ਦਿੰਦੇ ਹਾਂ ਦੋਸਤੋ, ਸਮਾਂ ਕੋਈ 2 ਵਜੇ, 1:30 2 ਵਜੇ ਦਾ। ਤੇ ਸੁਬਾਹ ਚਵਾਈ ਵੀ ਮਾਰਨਿੰਗ ਕੀਤੀ ਕਿੰਨੇ ਕੁ ਵਜੇ?
6:30 ਵਜੇ ਭਾਜੀ, 6:30 ਵਜੇ ਸ਼ਾਮ ਨੂੰ।
6:30 ਵਜੇ।
ਹਾਂਜੀ, 6:30 ਤੋਂ 6:30।
ਠੀਕ ਹੈ। ਲਓ ਵੀਰ ਹੀਰੇ ਖੋਲ ਕੇ ਦਿਖਾ ਦਈਏ। ਲਓ ਦੋਸਤੋ 6:30 ਵਜੇ ਚਵਾਈ ਦਾ ਸਮਾਂ, ਕਿਉਂਕਿ ਟਾਈਮ ਦੋਨੋਂ ਆਪਾਂ ਤੁਹਾਨੂੰ ਨੋਟ ਕਰਾ ਦਈਦੇ ਆ, ਕਿਉਂਕਿ ਇੱਕ ਜੱਜਮੈਂਟ ਆ ਹਵਾਨੇ ਲੇਵੇ ਦੀ, ਉਸ ਟਾਈਮ ਦੇ ਅਕੋਰਡਿੰਗ ਤੁਸੀਂ ਜਿਹੜੀ ਈਜ਼ੀਲੀ ਕਰ ਸਕੋ। ਠੀਕ ਆ ਜੀ, ਕਿਉਂਕਿ ਜਿਵੇਂ ਜਿਵੇਂ ਪਸ਼ੂ ਨੇ ਸ਼ਾਮ ਨੂੰ ਚਵਾਈ ਦੇ ਸਮੇਂ ਜਾਣਾ, ਉਵੇਂ ਉਵੇਂ ਲੇਵਾ ਭਰ ਕੇ ਪਸ਼ੂ ਤਿਆਰ ਕਰਦਾ। ਬਾਕੀ ਵੰਡ ਵੁੰਡ ਬਹੁਤ ਸੋਹਣੀ ਹੈ ਥਣਾਂ ਦੀ, ਕੋਈ ਦੂਰੋਂ ਨੇੜੇ ਵੀਰ ਤੁਰਦਾ ਤੇ ਬੇਗਰ ਧੜਕ ਤੁਸੀਂ ਜਿਹੜਾ ਆ ਸਕਦੇ ਜੇ। ਬਾਕੀ ਚੋਣ ਚਾਣ ਵੀ ਚੰਗੀ ਦੱਸ ਰਿਹਾ ਵੀਰ। 14 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ, ਮਹੀਨੇ ਕੁ ਦੀ ਸੂਈ ਦੇ ਥੱਲੇ, ਮਗਰ ਵੱਛੀ ਹੈ।
ਸੋ ਠੰਡੀ ਧੀਰੀ ਆ, ਬਾਕੀ ਸੀਲਿੰਗ ਸੂਲੀਆਂ ਪੂਰੀਆਂ, ਠੀਕ ਆ। ਤੇ ਕੱਦ ਵੱਡਾ ਪੂਰਾ ਇਹਦਾ। ਤੇ ਵੀਰ ਗੋਪੀ, 14 ਕਿਲੋ ਦੁੱਧ, ਮਹੀਨੇ ਦੀ ਸੂਈ ਆ।
ਹਾਂਜੀ ਹਾਂਜੀ।
ਚਲ ਬੱਚਾ ਮਗਰ ਵੱਛੀ ਆ, ਕੋਈ ਸ਼ੌਂਕ ਨਾਲ ਸਾਂਭ ਲੈਂਦਾ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਕਰਾਂਗੇ, ਇਹਦਾ ਲੈਣ ਦੇਣ ਕੀ ਰਹੂਗਾ?
ਇਹਦਾ ਵੀ 50,000 ਕਰਦੇ ਡਿਮਾਂਡ।
50,000।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਵਿੱਚੋਂ ਕੀ ਮਾਨਤਾਨ ਹੋਊਗਾ?
ਇਹ ਚੋਂ ਵੀ ਆਪਾਂ 2000 ਕੀ ਕਰਨੀ, 3 ਕੀ ਕਰਨੀ ਆ, 5000 ਕਰ ਦਾਂਗੇ ਪੂਰਾ ਮਾਨਤਾਨ ਇਹ ਚੋਂ ਵੀ।
45 ਦੀ।
45,000 ਦੀ ਪੂਰੇ ਦੀ ਵੀ ਦੇ ਦਾਂਗੇ।
ਇਹ ਵੀ 45 ਦੀ।
ਹਾਂਜੀ
ਲਓ ਦੋਸਤੋ, ਸੈਕਿੰਡ ਨੰਬਰ ਤੇ ਜਿਹੜੀ ਇਹ ਵੀ ਵੈੜ, ਇਹ ਵੀ 45 ਦੀ। ਵੀਰਾਂ ਦਾ ਵੀ ਜਾਣ ਦਿਆਂਗੇ ਵੀ ਲੈਣ ਦੇਣ ਵਾਲੇ ਰੇਟ ਗੱਲਬਾਤ ਕਰਨੀ ਹੈ, ਵੀ ਕੋਈ ਪਹਿਲਾਂ ਜ਼ਿਆਦਾ ਮੰਗ ਕੇ ਬਾਅਦ ਵਿੱਚ ਉੱਥੇ ਕਿ ਕਸਾਈਆਂ ਵਾਲਾ ਕੰਮ ਨਹੀਂ ਆਉਂਦਾ ਵੀ ਕਰਦੇ ਕਿ ਉੱਥੇ ਕਿ ਦੇ ਲਿਆ ਕਰਨਾ।
ਹਾਂਜੀ ਹਾਂਜੀ, ਉਹੋ ਜਿਹਾ ਕੰਮ ਨਹੀਂ ਹੈਗਾ ਵੀਰ ਜੀ ਆਪਣਾ ਕਿਹੜਾ ਆਪਾਂ ਅੱਗੇ।
ਬਸ ਬਸ ਜੀ।
ਹਾਂਜੀ ਹਾਂਜੀ
ਤੇ ਮਗਰ ਵੱਛੀ ਦੋਸਤੋ, ਇਹ 45,000 ਦੀ ਮਿਲ ਜੂਗੀ। ਇੱਕ ਤੀਸਰੇ ਨੰਬਰ ਤੇ ਵੀਰ ਗੋਪੀ ਜਿਹੜੀ ਆਹ ਬਲੈਕ ਰੰਗ ਦੇ ਵਿੱਚ ਆਪਣੇ ਕੋਲ ਕ੍ਰਾਸ ਹੀ ਖੜੀ ਹੈ, ਇਹ ਵੀ ਜਰਸੀ ਕ੍ਰਾਸ ਹੀ ਆ।
ਹਾਂਜੀ। ਇਹ ਵੀ ਦੂਜੇ ਸੂਏ ਸੂਈ ਵੈੜ ਕੱਲ 12 ਵਜੇ ਦੀ। ਹਾਂਜੀ, ਇਹਨੇ ਵੱਛਾ ਦਿੱਤਾ ਜਰਸੀ ਕ੍ਰਾਸ ਚ।
ਠੀਕ ਹੈ, ਇਹ ਕੱਲ ਸੂਈ ਹੈ।
ਹਾਂਜੀ, ਕੱਲ ਸੂਈ 12 ਵਜੇ ਦੀ।
ਲਓ ਜੀ, 12 ਵਜੇ ਦੀ ਦੋਸਤੋ ਇਸੇ ਸਮੇਂ ਦੇ ਬਿਲਕੁਲ ਨੇੜ ਤੇੜ ਕੱਲ ਸੂਈ ਆ, ਕੋਈ 22 24 ਕੁ ਘੰਟਿਆਂ ਦਾ ਜਿਹੜਾ ਸਮਾਂ ਹੋ ਗਿਆ, ਠੀਕ ਆ। ਤੇ ਸੂਆ ਦੂਜਾ ਹੋਊਗਾ।
ਹਾਂਜੀ, ਦੂਜਾ ਸੂਆ ਪਿਓਰ ਇਹਦਾ।
ਠੀਕ ਹੈ ਜੀ।
ਹਾਂਜੀ, ਮੂੰਹੋਂ ਛਿੱਗੀ ਜੇ।
ਛੇ ਦੰਦ ਦਾ ਮੂੰਹ।
ਹਾਂਜੀ ਹਾਂਜੀ।
ਠੀਕ ਆ। ਤੇ ਬਾਕੀ ਬੋਲੇ ਤੋਂ ਹਿਸਾਬ ਤਾਂ ਨਹੀਂ ਕੀਤੀ ਹੋਊਗੀ? ਕਰਤੀ
ਨਹੀਂ ਨਹੀਂ ਭਾਈ, 11-12 ਕਿਲੋ ਬੋਲਾ ਹੀ ਹੋਊ ਜੇ, ਜ਼ਿਆਦਾ ਨਹੀਂ। ਹਾਂਜੀ ਹਾਂਜੀ, ਸਾਫ਼ ਨਹੀਂ ਕੀਤੀ ਆਪਾਂ ਪੂਰੀ ਵੱਛੀ।
11 12 ਕਿਲੋ। ਠੀਕ ਆ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਇਹਦੇ ਮਗਰ ਬੱਚਾ ਸੀ ਇਹਦਾ।
ਹਾਂਜੀ, ਵੱਛਾ ਇਹਦੇ ਮਗਰ ਭਾਜੀ।
ਲਓ ਵੀ ਇਹਦੇ ਮਗਰ ਬੱਚਾ ਦੋਸਤੋ, ਇਹ ਕੱਲ ਦੀ ਸੂਈ ਆ ਤੇ ਦੂਜੇ ਦਿਨ ਦੇ ਵਿੱਚ ਤੇ ਸੂਆ ਦੂਜਾ। ਬਾਕੀ ਫੇਸ ਫੂਸ ਕੁਆਲਿਟੀ ਤੁਹਾਨੂੰ ਦਿਖਾਉਣੇ ਆ। ਤੇ ਵੀਰ ਖੋਲ ਦੇ, ਲਿਆਓ ਜੀ। ਤੇ ਬਾਕੀ ਦੋਸਤੋ ਪਿੰਡੇ ਪੁੰਡੇ ਦੀ ਪੂਰੀ ਨਿੱਗਰ, ਆਰਡਰ ਆਰਡਰ ਦੀ ਕੁਆਲਿਟੀ ਵੇਖ ਕੇ ਤੁਸੀਂ ਚੈੱਕ ਕਰੋ, ਪੂਰੀ ਨਿੱਗਰ ਆਰਡਰ ਕੁਆਲਿਟੀ ਦੀ। ਥਣ ਤੁਹਾਨੂੰ ਬਹੁਤ ਸੋਹਣਾ, ਵੰਡ ਵੁੰਡ ਬੜੀ ਸੋਹਣੀ ਆ, ਠੀਕ ਹੈ ਜੀ। ਲਓ ਜੀ, ਸੋ ਫੇਸ ਕੁਆਲਿਟੀ ਬਹੁਤ ਖੂਬਸੂਰਤ, ਐਕਸੀਲੈਂਟ, ਠੀਕ ਹੈ ਜੀ। ਸੋ ਹਵਾਨੇ ਲੇਵੇ ਦੀ ਬਹੁਤ ਖੂਬਸੂਰਤ। ਤੇ ਵੀਰ ਗੋਪੀ, ਅੱਜ ਦੂਜਾ ਦਿਨ ਸੂਈ ਨੂੰ,
ਹਾਂਜੀ ਹਾਂਜੀ, ਕੱਲ 12 ਵਜੇ ਦੀ ਸੂਈ ਆ। ਹਾਂਜੀ, ਜਰਸੀ ਕ੍ਰਾਸ ਆ।
ਤੇ ਬੋਲਾ ਤੁਸੀਂ ਦੱਸਿਆ ਵੀ ਅਜੇ ਸਾਫ਼ ਨਹੀਂ ਕੀਤੀ, 12 13 ਕ 11 12 ਕਿਲੋ, 11 12 ਕਿਲੋ, ਠੀਕ ਹੈ ਜੀ।
ਨਹੀਂ, ਸਾਫ਼ ਨਹੀਂ ਕੀਤੀ ਆ। ਨਹੀਂ, 11-12 ਕਿਲੋ ਬੋਲਾ ਹੋਊਗਾ। ਹਾਂਜੀ, 12-13 ਨਹੀਂ ਹੋਊ, 11-12 ਕਿਲੋ ਬੋਲਾ ਹੀ ਹੋਊਗਾ। ਹਾਂਜੀ,
ਸੋ 11 12 ਕਿਲੋ ਦੋਸਤੋ ਜਿਹੜਾ ਬੌਲਾ ਹੈ ਇਸ ਵਕਤ ਦੇ ਥੱਲੇ, ਅਜੇ ਬੌਲੇ ਤੋਂ ਸਾਫ਼ ਨਹੀਂ ਹੋਏਗੀ, ਠੀਕ ਹੈ ਜੀ। ਤੇ ਬੌਲੇ ਤੋਂ ਸਾਫ਼ ਹੋ ਗਈ ਤੇ ਫਿਰ ਜਿਹੜੀ ਪੂਰੀ ਅਕਾਊਂਟਿੰਗ ਹੈਗੀ ਹੈ, ਚਾਹੇ ਦੁੱਧ ਚਾਹੇ ਬੌਲੇ ਦੀ, ਉਹ ਤੁਸੀਂ ਸ਼ੋਰ ਕਰ ਸਕਦੇ ਜੇ ਵੀ ਕਿੰਨਾ ਬੌਲਾ ਜਿਹੜਾ ਕਰੈਕਟ ਹੈਗਾ। ਆਹ ਦੇਖੋ,
22-23 ਕਿਲੋ ਦੁੱਧ ਭਰੂਗੀ, ਕਿੱਡਾ ਚੱਡਾ ਭਾਂਡਾ ਵਾ।
ਲਓ ਜੀ, ਠੀਕ ਆ। ਸੋ ਵੈਸੇ ਬਾਕੀ ਗੋਪੀ ਵੀਰ ਗਰਮੀ ਇੰਨੀ ਵਧੇਰੇ ਪੈ ਰਹੀ ਆ, ਉਹਦਾ ਵੀ ਫਰਕ ਪੈਣਾ ਜਿਹੜਾ ਮਤਲਬ ਵੀ
ਹਾਂਜੀ, ਪਹਿਲੇ ਪਿਛਲੀ ਵਾਰ ਵੀ ਗਰਮੀ ਦੇ ਵਿੱਚ ਸੂਈ ਸੀ, ਉਦੋਂ ਵੀ ਕਹਿੰਦੇ ਪਏ ਸੀ 22 ਕਿਲੋ ਦੁੱਧ ਦਿੰਦੀ ਰਹੀ ਸਾਡੇ ਕੋਲ।
20 ਤੋਂ ਪਲੱਸ ਹੀ ਚੱਲੀ ਸੀ।
ਹਾਂਜੀ, ਜਰਸੀ ਕ੍ਰਾਸ ਹੈ ਨਾ, ਗਰਮੀ ਦਾ ਕੋਈ ਇਹਨੂੰ ਪਰਵਾਹ ਹੀ ਨਹੀਂ ਵਿਚਾਰੀ ਨੂੰ।
ਗਰਮੀ ਤਾਂ ਕੋਈ ਜ਼ਿਆਦਾ ਨਹੀਂ ਆ।
ਹਾਂਜੀ, ਧੁੱਪੇ ਵੱਜੀ ਵੇਖੋ, ਫਰਕ ਨਹੀਂ ਹੁੰਦੇ।
ਬਾਕੀ ਥਾਣ ਭਾਂਡਾ ਬਹੁਤ ਖੂਬਸੂਰਤ ਆ ਦੋਸਤੋ, ਵੇਖੋ ਆਰਡਰ ਓਨਾ ਹੀ ਅੱਗੇ ਓਨਾ ਹੀ ਪਿੱਛੇ, ਤੇ ਕਰਮ ਵਾਲੀ ਦਾ ਬਿਲਕੁਲ ਧੁੰਨ ਤੋਂ ਲੈ ਕੇ ਤੇ ਬੈਕ ਸੂ ਦੇ ਨਾਲ ਜਿਹੜਾ ਲੱਗਾ ਹੈ ਚੱਡਾ, ਬਹੁਤ ਖੂਬਸੂਰਤ ਥਣ ਭਾਂਡੇ ਦੀ ਆ। ਤੇ ਜਿਹੜਾ ਵੀਰ ਕਾਫੀ ਸ਼ੌਂਕ ਰੱਖਦਾ ਵੀ 20 ਲੀਟਰ ਜਾਂ 15 ਤੋਂ ਪਲੱਸ ਵਹਿੜ ਖਰੀਦਣ ਦਾ, ਤੇ ਇਹਨੂੰ ਹੱਥ ਪਾ ਸਕਦੇ ਜੇ। ਰੰਗ ਪ੍ਰਿੰਟ ਬਹੁਤ ਸੋਹਣਾ, ਬਿਲਕੁਲ ਛੋਟੇ ਜਿਹੇ ਕੰਨ, ਬਿਲਕੁਲ ਫੇਸ ਕੁਆਲਿਟੀ ਤੋਂ ਜੇਕਰ ਆਪਾਂ ਦੇਖੀਏ ਤੇ ਜਰਸੀ ਬਰੀਡ ਦੇ ਵਿੱਚ ਆ। ਇੱਕ ਵਾਰੀ ਤੁਹਾਨੂੰ ਉਲਟ ਬਹਿਣੇ ਦੀ ਸਾਈਡ ਤੋਂ ਵੀ ਆਪਾਂ ਦਿਖਾ ਦਈਏ। ਆ ਲਓ, ਆਹ ਦੇਖੋ, ਠੀਕ ਆ। ਲੈ ਵੀ। ਅੱਛਾ ਤੇ ਵੀਰ ਗੋਪੀ, ਬਾਕੀ ਵਰਾਵਰੂ ਪੋਲਾ ਤੇ ਬਿਲਕੁਲ
ਪੋਲਾ ਪੋਲਾ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਭਾਜੀ, ਓਕੇ ਵੈੜ ਚੋਣ ਚ। ਇਧਰ ਦੇਖੋ ਧੁੱਪੇ ਬੱਧੀ, ਕੋਈ ਪਰਵਾਹ ਨਹੀਂ ਇਹਨੂੰ ਕਰਕਣ ਦੀ, ਜਰਸੀ ਕ੍ਰਾਸ ਆ।
ਠੀਕ ਆ, ਸਹੀ ਆ, ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਵੈੜ ਚੰਗੀ ਆ ਤੇ ਬਹੁਤੇ ਵੀਰ ਫੋਨ ਕਾਲਾਂ ਕਰਦੇ, ਵੀਰ ਪਸ਼ੂ ਬਾਅਦ ਚ ਪਾਉਂਦੇ ਜੇ, ਵੇਖ ਪਹਿਲਾਂ ਜਾਂਦੇ ਆ।
ਹਾਂਜੀ,
ਤੇ ਕੁਝ ਕੁ ਜਿਹੜੀ ਦੋਸਤੋ ਮਿੰਟਾਂ ਸਕਿੰਟਾਂ ਦੀ ਖੇਡ ਬਾਤ ਹੁੰਦੀ ਹੈ, ਕਿਉਂਕਿ ਜਿਹੜੇ ਵੀਰ ਦੇ ਦਾਣਾ ਪਾਣੀ ਜਿੱਥੇ ਲਿਖਿਆ ਕਰਮਾਂ ਵਾਲੀਆਂ ਦਾ, ਜਿਹੜੇ ਵੀਰ ਦੇ ਕਰਮਾਂ 'ਚ ਦੁੱਧ ਲਿਖਿਆ ਉੱਥੇ ਇਹਨਾਂ ਪਹੁੰਚ ਜਾਣਾ ਹੁੰਦਾ, ਠੀਕ ਹੈ ਜੀ। ਇਸ ਕਰਕੇ ਜਿੰਨਾ ਵੀ ਕੋਈ ਪਹਿਲ ਦੇ ਆਧਾਰ ਤੇ ਫੋਨ ਕਰ ਸਕਦਾ ਤੁਸੀਂ ਕਰ ਸਕਦੇ ਜੇ। ਵੱਛੀ ਬਹੁਤ ਸੋਹਣੀ ਆ, ਮਗਰ ਵੱਛਾ। ਤੇ ਇਹ ਗੋਪੀ ਵੀਰ ਕਿੰਨੇ ਦੀ ਦੇ ਦਈਏ ਫਿਰ?
ਆਪਾਂ ਛੋਟਾ ਮੁੱਲ ਕਰਨਾ, ਸਿਆਲ ਹੁੰਦਾ ਭਾਵੇਂ 80,000 ਰੁਪਇਆ ਮੁੱਲ ਕਰਾ ਲੈਂਦੇ ਵੈੜ ਦੋ, ਅੱਜ 70,000 ਰੁਪਇਆ ਮੁੱਲ ਕਰਾਂਗੇ ਵੈੜ ਦਾ ਆਪਾਂ।
ਹਾਂਜੀ, 70,000।
ਹਾਂਜੀ, 2000 ਰੁਪਇਆ ਮਾਨਤਾਨ ਕਰ ਦਾਂਗੇ, ਹੋਰ ਤਿੰਨ ਕਰ ਦਾਂਗੇ, 65,000 ਦੀ ਵੱਛੀ ਦੇ ਦਾਂਗੇ ਭਾਜੀ ਆਪਾਂ।
ਤੇ ਹੋਰ ਵੀ ਕਰ ਦਈਏ ਮਾਨਤਾਨ ਖੁੱਲੇ ਡੁੱਲੇ। ਠੀਕ ਹੈ, 68 ਠੂਠ ਦੇ ਹਾਂ ਵੀ 65 65,000 ਦੀ ਹੈ।
ਹਾਂਜੀ, ਪੂਰੇ 65,000 ਦੀ ਵੱਛੀ ਦੇ ਦਾਂਗੇ
ਲਓ ਵੀ ਦੋਸਤੋ, 65,000 ਦੀ ਇਹ ਵੈੜ ਦਿੱਤੀ ਜਾਊਗੀ, 65,000 ਦੀ। ਬਾਕੀ ਵੱਛੀ ਬੁੱਛੀ ਤੁਸੀਂ ਇੱਥੇ ਆਣ ਕੇ ਵੇਖ ਲਿਓ ਤੇ ਕੋਈ ਕਸਰ ਨਹੀਂ ਗੀ ਕਰਮਾਂ ਵਾਲੀ ਦੇ ਵਿੱਚ। ਤੇ ਬਾਕੀ ਫੇਸ ਫੂਸ ਕੁਆਲਿਟੀ ਸਾਰੀ ਚੰਗੀ ਆ, ਰੰਗ ਪ੍ਰਿੰਟ ਚੰਗਾ, ਬਾਕੀ ਥਾਣ ਭਾਂਡੇ ਦੀ ਪੂਰੀ ਖਬਰਦਾਰ ਆ, ਇੱਥੇ ਆਣ ਕੇ ਜ਼ਰੂਰ ਇੱਕ ਵਾਰੀ ਅੱਖੀਂ ਦੇਖਿਓ, ਠੀਕ ਆ ਜੀ। ਬਹੁਤ ਸੋਹਣਾ ਥਾਣ ਲੱਗਾ ਵੈੜ ਨੂੰ। ਤੇ ਅੱਛਾ ਵੀਰ ਗੋਪੀ, ਇੱਕ ਆਪਣੇ ਕੋਲ ਲਾਸਟ ਵਿੱਚ ਜਿਹੜੀ ਬਿਲਕੁਲ ਅੱਜ ਹੀ ਸੂਈ ਹੈ ਹੁਣ ਕੁਝ ਸਮਾਂ ਪਹਿਲਾਂ, ਤੇ ਇਹ ਵੀ ਦੋਸਤੋ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ।
ਜੀ।
ਇਹ ਅੱਜ ਹੀ ਸੂਈ ਹੈ, ਠੀਕ ਹੈ ਜੀ। ਅੱਜ 27 ਮਈ ਆ ਤੇ ਅੱਜ ਹੀ ਸੂਈ ਆ, ਤੇ ਮੈਨੂੰ ਲੱਗਦਾ ਵੀ ਕੋਈ 2-3 ਘੰਟੇ ਪਹਿਲਾਂ ਸੂਈ ਹੈ।
ਹਾਂਜੀ ਹਾਂਜੀ ਹਾਂਜੀ, ਤੇ 2-3 ਕਿਲੋ ਚੋਈ ਵੀ ਆਪਾਂ ਬੋਲਾ।
ਅੱਛਾ ਜੀ।
ਹਾਂਜੀ,
ਤੇ ਅੱਛਾ ਵੀਰ ਗੋਪੀ, ਇਹਦਾ ਸੂਆ ਕਿੰਨਾ ਹੋਊਗਾ?
ਦੂਜਾ ਭਾਜੀ,
ਦੂਜਾ। ਬੱਚਾ ਮਗਰ?
ਵੱਛੀ ਭਾਜੀ। ਹਾਂਜੀ ਦੇਖੋ ਭਾਜੀ, ਵੱਛੀ ਦੇ ਥਾਣ ਹੀ ਹੁਣ ਤੋਂ ਹੀ ਵੇਖੋ ਇਹਦੇ, ਇੱਧਰ ਦੇਖੋ, ਇੱਧਰ ਦੇਖੋ।
ਵੱਛੀ ਬੜੇ ਚੰਗੇ ਸਾਹਣ ਦੀ ਆਈ ਹੈ। ਲੈ ਵੀ ਵੱਛੀ ਬਹੁਤ ਚੰਗੇ ਸਾਹਣ ਦੀ ਹੈ। ਲੈ ਲਓ ਦੋਸਤੋ, ਕਾਫੀ ਕਲਰ ਬੱਚੇ ਦਾ, ਠੀਕ ਆ।
ਹਾਂਜੀ,
ਵੈਸੇ ਜਿਹੋ ਜਿਹਾ ਸੀਮਨ ਆਪਾਂ ਭਰਵਾ ਦਿੰਦੇ ਉਹੋ ਜਿਹਾ ਬੱਚਾ ਆ ਜਾਂਦਾ। ਤੇ ਵੇਖੋ ਤੁਸੀਂ ਕਿਤੇ ਨਾ ਕਿਤੇ ਜਰਸੀ ਤੇ HF ਦਾ ਕਿਤੇ ਨਾ ਕਿਤੇ ਕ੍ਰੋਸ ਆਂਗਾ ਇਸ ਬੱਚੇ ਦੇ ਵਿੱਚ। ਤੇ ਛੇ ਦੰਦ ਦਾ।
ਛਿੱਗੀ। ਹਾਂਜੀ ਹਾਂਜੀ ਭਾਜੀ।
ਲਓ ਦੋਸਤੋ, ਛਿੱਗੀ ਇਹ ਵੈੜ ਆ ਤੇ ਦੂਜਾ ਸੂਆ, ਸੈਕਿੰਡ ਟਾਈਮਰ ਆ।
ਹਾਂਜੀ
ਤੇ ਅੱਛਾ ਵੀਰ ਗੋਪੀ, ਅੱਜ ਹੀ ਸੂਈ ਹੈ, ਜੇਰ ਜੂਰ ਪੈ ਗਈ ਪ੍ਰੋਪਰ?
ਹਾਂਜੀ ਹਾਂਜੀ, ਪ੍ਰੋਪਰ ਪੈ ਗਈ ਆ।
ਠੀਕ ਹੈ ਜੀ।
ਹਾਂਜੀ
ਤਾਂ ਦੋਸਤੋ ਜੇਰ ਜੂਰ ਪ੍ਰੋਪਰ ਪੈ ਚੁੱਕੀ ਆ, ਜੇਰ ਦੀ ਪ੍ਰੋਪਰ ਤੁਹਾਨੂੰ ਵੀਡੀਓ ਵੀ ਮਿਲ ਜੂਗੀ।
ਹਾਂਜੀ
ਸੋ ਉਹ ਬਣਾਈ ਹੈਗੀ ਵੀਡੀਓ, ਠੀਕ ਹੈ ਜੀ, ਕਲਿੱਪ ਬਣਾ ਕੇ ਰੱਖਿਆ ਵੀਰ ਹੋਣਾ ਨੇ, ਤਕਰੀਬਨ ਕਿਸੇ ਵੀਰ ਨੇ ਦੇਖਣਾ ਸੌਦਾ ਕਰਨ ਲੱਗਿਆ, ਉਹ ਤੁਸੀਂ ਵੇਖ ਸਕਦੇ ਜੀ।
ਹਾਂਜੀ, ਪਿਛਲੇ ਸੂਏ 15-16 ਕਿਲੋ ਦੁੱਧ ਭਰਦੀ ਰਹੀ ਵੱਛੀ ਪਹਿਲਾਂ ਨੇ।
ਪਹਿਲਣ,
ਹਾਂਜੀ, ਐਤਕੀ ਤੇ ਚਲੋ ਜ਼ਿਆਦਾ ਭਰੂਗੀ।
ਠੀਕ ਆ ਜੀ।
ਹਾਂਜੀ,
ਲਓ ਵੀ ਪਹਿਲਣ ਨੇ ਦੋਸਤੋ ਕੋਈ 15 ਪਲੱਸ ਮਿਲਕਿੰਗ ਕਰਵਾਈ ਆ, ਇਸ ਵਾਰ ਦੂਜਾ ਸੂਆ, ਮੂੰਹੋਂ 6 ਦੰਦ ਦਾ ਤੇ ਤਾਜੀ ਸੂਈ ਆ। ਬਾਕੀ ਇਸ ਵਾਰ ਵੀ ਕੋਈ ਵੀਰ ਅਕੋਰਡਿੰਗ ਪਿਛਲੇ ਸੂਬੇ ਦੇ ਹਿਸਾਬ ਨਾਲ ਤੁਸੀਂ ਜਿਹੜੀ ਇਸ ਵਾਰ ਵੀ ਜੱਜਮੈਂਟ ਕਰ ਲਿਓ, ਠੀਕ ਹੈ ਜੀ।
ਠੰਡੀ ਠੁੰਡੀ ਬੜੀ ਭਾਜੀ।
ਦੁੱਧ ਚਵਾ ਦੂਗੀ ਕਰਮ ਵਾਲੀ, ਜਿੱਡਾ ਕੱਦ ਬੁੱਤ ਆ, ਹਾਈਟ ਲੈਂਥ ਤੁਸੀਂ ਵੇਖ ਕੇ ਚੈੱਕ ਕਰ ਲਓ, ਫੁੱਲ ਵੱਡੀ ਹਾਈਟ, ਲੰਬੀ ਪੂਰੀ ਆ, ਉੱਚੀ ਪੂਰੀ ਆ, ਠੀਕ ਹੈ। ਤੇ ਥਣ ਵੀ ਕਰਮ ਵਾਲੀ ਨੂੰ ਬਹੁਤ ਸੋਹਣਾ ਲੱਗਾ, ਘੜ ਕੇ ਥਣ ਲੱਗਾ, ਮੁੱਠੀ ਥਣ। ਤੇ ਸੂ ਸੁਵਾ ਦੇ ਵਿੱਚ ਇੱਕ ਵਾਰੀ ਪਸ਼ੂ ਦੋਸਤੋ ਠੱਪਿਆ ਜਾ ਜਾਂਦਾ, ਚਾਹੇ ਜਿੱਡਾ ਮਰਜ਼ੀ ਰਾਜੀ ਹੋਵੇ, ਠੀਕ ਆ। ਤੇ ਵੈੜ ਤੁਸੀਂ ਹੁਣ ਵੀ ਦੇਖ ਸਕਦੇ ਜੇ, ਬੱਚੇ ਦਾ ਤਮਾ ਪੂਰਾ ਕਰਦੀ ਪਈ ਹੈ, ਠੀਕ ਆ, ਬਿਲਕੁਲ ਤਾਜੀ ਸੂਈ।
ਨਹੀਂ ਤੇ ਬੰਦ ਹੀ ਰੇ, ਬੰਦ ਹੋ।
ਆ ਬੰਨ ਦੋ ਜੀ। ਅੱਛਾ ਗੋਪੀ ਵੀਰ, ਕੋਈ ਧਾਰਾਂ ਕੱਢੀਆਂ ਦੀਆਂ ਵੀ?
ਹਾਂਜੀ ਹਾਂਜੀ, ਚੋਣ ਚੋਕੇ ਆ। 2-2.5 ਕਿਲੋ ਬੋਲਾ ਚੋਇਆ ਆਪਾਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਬਿਲਕੁਲ ਸੱਜਰ ਤਾਜ਼ੀ ਸੂਈ ਆ ਤੇ ਜੇਰ ਜੂਰ ਦੋਵਾਂ ਵਹਿੜਾਂ ਦੀ ਅੱਜ ਪੈ ਚੁੱਕੀ। ਇੱਕ ਪਹਿਲੇ ਨੰਬਰ ਤੇ ਦਿਖਾਈਏ, ਲਾਸਟ ਵਿੱਚ ਆਪਾਂ ਤੁਹਾਨੂੰ ਦਿਖਾਉਂਦੇ ਆ। ਬਿਲਕੁਲ ਇੱਕੋ ਸਮੇਂ ਤੇ ਸੂਈਆਂ, ਇੱਕੋ ਟਾਈਮ ਤੇ ਜੇਰਾਂ ਜੂਰਾਂ ਪਈਆਂ ਇਹਨਾਂ ਦੋਵਾਂ ਦੀਆਂ, ਠੀਕ ਹੈ ਜੀ। ਤੇ ਵੱਛੀਆਂ ਦੋਵਾਂ ਦੇ ਮਗਰ ਹੈਗੀਆਂ, ਬਿਲਕੁਲ ਜਿਹੜੀਆਂ ਅੱਜ ਤਾਜ਼ੀਆਂ ਸੂਈਆਂ ਨੇ। ਤੇ ਗੋਪੀ, ਇਹਦਾ ਵੀਰ ਕੀ ਕਰਦੇ ਜੇ ਮੁੱਲ, ਕਿੱਥੋਂ ਤੱਕ ਲੈ ਦੇ?
ਇਹਦਾ 65,000 ਕਰਦੇ ਮੁੱਲ।
65।
ਹਾਂਜੀ।
ਤੇ ਕਿੱਥੋਂ ਤੱਕ ਛੋਟ ਛੱਪੇ ਕਰਕੇ ਕਿੱਥੋਂ ਤੱਕ ਜੈਸਨ ਹੁੰਦੀ ਹੈ?
ਇਹ ਦੇ ਦਾਂਗੇ 2000 ਮਾਨਤਾਨ ਕਰ ਦਾਂਗੇ ਭਾਜੀ ਹੋਰ। ਹਾਂਜੀ।
ਅੱਛਾ ਜੀ, ਤਰੇੜ ਤਰੂੜ ਦੀ?
ਹੋਰ ਕਰ ਦਾਂਗੇ 1000 ਰੁਪਈਆ ਭਾਜੀ।
ਅੱਛਾ,
62,000 ਦੀ ਵੱਛੀ ਦੇ ਦਾਂਗੇ।
ਲਓ ਜੀ, ਇਹ 62,000 ਦੀ ਦੋਸਤੋ ਵੀਰ ਗੋਪੀਆਂ ਦਾ ਵੀ ਦੇ ਦਿਆਂਗੇ ਯੈਸ ਨੋ।
ਹਾਂਜੀ ਹਾਂਜੀ ਹਾਂਜੀ, ਵੱਛੀ।
ਮਗਰ ਵੱਛੀ ਏ, ਆਪ ਦੂਜਾ ਸੂਆ ਸੂਈ ਆ, ਮੂੰਹੋਂ ਦੰਦੀ ਛਿੱਗੀ ਆ, ਠੀਕ ਆ ਜੀ। ਤੇ ਕੱਦ ਵੱਡਾ, ਜਿੰਨੀਆਂ ਵਹਿੜਾਂ ਦਿਖਾਈਆਂ ਉਹਨਾਂ ਸਾਰਿਆਂ ਦੇ ਵਿੱਚੋਂ ਇਹ ਵੱਡੇ ਕੱਦ ਕਾਠ ਦੇ ਵਿੱਚ ਆ ਤੇ ਫੁੱਲ ਵੱਡੀ ਹਾਈਟ ਲੈਂਥ ਵਾਲੀ ਆ ਤੇ ਨਵੀਂ ਆ, ਠੀਕ ਆ ਜੀ। ਸੋ ਦੂਜੇ ਸੂਬੇ ਦੇ ਵਿੱਚ ਆ, ਜਿੱਦਾਂ ਨਾਰਮਲੀ ਇੱਕ ਵੀਰ ਪਸ਼ੂ ਮੂੰਹੋਂ ਦੰਦੀ ਵੇਖ ਕੇ ਖਰੀਦਦੇ ਆ ਤੇ ਮੂੰਹੋਂ ਛਿੱਗੀ ਆ ਦੋਸਤੋ, ਦੂਜਾ ਸੂਆ ਸੂਈ, ਥਣ ਲੇਵੇ ਦੀ ਪੂਰੀ ਸਾਫ ਸੁਥਰੀ ਆ। ਆ ਲਓ, ਠੀਕ ਆ ਜੀ। ਸੋ ਬੋਲਾ ਬੋਲਾ ਚੋਕੇ ਦੋਸਤੋ ਥੋੜੀਆਂ ਥੋੜੀਆਂ ਹਲਕੀਆਂ ਕੀਤੀਆਂ ਨੇ, ਇਸ ਕਰਕੇ ਥੋੜਾ ਜਿਹਾ ਦੱਖ ਨਹੀਂ ਦਿੰਦੀਆਂ ਪਈਆਂ ਗੀਆਂ, ਕਿਉਂਕਿ ਬੋਲੇ ਦੇ ਉੱਤੇ ਜਿਹੜੀ ਚਵਾਈ ਆ।
ਸਾਨੂੰ ਪਤਾ ਨਹੀਂ ਨਾ ਅੱਜ ਵੀਡੀਓ ਬਣਾਉਣੀ ਆਪਾਂ ਫਿਰ ਬੋਲਾ ਚੋਤਾ ਸੀ ਤੇ ਹੀਰਾ ਕਹਿੰਦਾ ਉਹ ਆਉਂਦਾ ਵੀਰ ਲਾਗੇ ਆਇਆ ਤੇ ਆਪਾਂ ਵੀਡੀਓ ਬਣਵਾ ਲਈਏ, ਵੀਡੀਓ ਪਾ ਦਈਏ ਅੱਜ।
ਆਹ ਹਾਂ, ਠੀਕ ਹੈ, ਠੀਕ ਹੈ। ਆ ਨਹੀਂ ਨਹੀਂ, ਅਚਾਨਕ ਛਾਪਾ ਮਾਰਿਆ ਅੱਜ ਮੈਂ ਵੀ ਉੱਪਰ।
ਹਾਂਜੀ ਹਾਂਜੀ, ਅਚਾਨਕ ਆਏ ਅੱਜ।
ਹਾਂ, ਛੱਡ ਦਿੰਦੇ ਆ।
ਹਾਂਜੀ ਹਾਂਜੀ
ਨਾਲੇ ਹੀਰੇ ਬਿਲਕੁਲ ਤਾਜ਼ੀਆਂ ਸੂਈਆਂ ਨੇ ਤੇ ਬੋਲੇ ਦੇ ਵਿੱਚ ਜ਼ਿਆਦਾ ਸੜਨਾ ਪਸ਼ੂ ਨੇ, ਜਿੰਨਾ ਜਿੰਨਾ ਸਾਫ਼ ਕਰ ਦਾਂਗੇ ਓਨਾ ਹੀ ਚੜ੍ਹਦੀ ਆਊਗੀ।
ਹਾਂਜੀ ਹਾਂਜੀ ਹਾਂਜੀ।
ਸੋ ਦੋਸਤੋ, ਅੱਜ ਫਿਲਹਾਲ ਜਿਹੜੇ ਚਾਰ ਇਹ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਸੀਗੇ ਵੀਰ ਗੋਪੀ ਹੋਣਾ ਦੇ ਫਾਰਮ ਤੋਂ। ਪਿੰਡ ਮੂਸੇ ਤੁਸੀਂ ਵਿਜ਼ਿਟ ਕਰਨੀ ਹੈ ਦੋਸਤੋ, ਸ਼ਿਸ਼ਰੇਵਾਲ, ਗੱਗੋ ਬੂਹਾ ਪਿੰਡ ਬਿਲਕੁਲ ਨਜ਼ਦੀਕ ਤੇ ਝਬਾਲ ਦੀ ਬਿਲਕੁਲ ਥੋੜੀ ਦੂਰੀ ਹੈਗੀ ਆ। ਭਿੱਖੀਵਿੰਡ ਤੋਂ ਦੋਸਤੋ ਜਿਹੜੀ ਸੜਕ ਝਬਾਲ ਅੰਮ੍ਰਿਤਸਰ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਪਿੰਡ ਮੂਸੇ ਆਉਂਦਾ। ਸੁਰ ਸਿੰਘ ਤੋਂ ਅਗਲਾ ਪਿੰਡ ਜਿਹੜਾ ਦੋਸਤੋ ਮੂਸੇ ਦਾ ਅੱਡਾ ਆਉਂਦਾ। ਤੇ ਬਾਕੀ ਪਸ਼ੂ ਵਪਾਰ ਦਾ ਕਿੱਤਾ ਵੀਰ ਹੋਣ ਦਾ, ਪਸ਼ੂ ਦੋਸਤੋ ਚੰਗੇ ਆਉਂਦੇ ਆ, ਆਪਣੇ ਵੱਲੋਂ ਤਸੱਲੀ ਵਾਲਾ ਪਸ਼ੂ ਕੋਈ ਚੰਗਾ ਹੀ ਸਮਝ ਕੇ ਅੱਗੋਂ ਖਰੀਦਦਾ ਵੀਰ, ਅੱਗੋਂ ਚੰਗਾ ਹੀ ਵੇਚਦਾ, ਕਿਉਂਕਿ ਹਰ ਇੱਕ ਭੈਣ ਭਰਾ ਸੱਜਣ ਬੜੀ ਦੂਰੋਂ ਨੇੜਿਓਂ ਜੁੜੇ ਆ। ਤੇ ਬਾਕੀ ਫਿਰ ਵੀ ਤੁਹਾਡਾ ਵੀ ਫਰਜ਼ ਬਣਦਾ ਇੱਥੇ ਆ ਕੇ 2 ਟਾਈਮ ਚੋਕੇ ਚਾਹੇ 4 ਟਾਈਮ ਚੋਕੇ, ਜਿੰਨਾ ਵੀ ਕਿਸੇ ਕੋਲ ਸਮਾਂ ਹੈਗਾ ਆਪਦੀ ਤਸੱਲੀ ਕਰੋ। ਤੇ ਵੀਰ ਗੋਪੀ, ਇੱਕ ਵਾਰੀ ਨੰਬਰ ਆਪਣੇ ਜ਼ਰੂਰ ਬੋਲ ਦਈਏ।
9501449299, 9501449299।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੋਪੀ ਤੇ ਅੱਜ ਵੀਰ ਹੀਰੇ ਦੇ ਕੋਲ ਆਏ ਆ ਦੋਸਤੋ, ਇਹਨਾਂ ਦੇ ਫਾਰਮ ਦੇ ਉੱਪਰ ਇਹ ਪਸ਼ੂ ਆ। ਆਓ ਆਪਣੀ ਨਰਕ ਪਰਖ ਕਰੋ, ਤਸੱਲੀ ਕਰੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।